ਬਾਈ ਸੁਖਵਿੰਦਰ ਸਿੰਘ ਦੀਨ ਟਾਈਮਲੀ ਕੋਈ ਮੌਤ ਦੇ ਸਬੰਧ ਵਿੱਚ ਪਿੰਡ ਸਹਿਣਾ ਦੇ ਨਗਰ ਨਿਵਾਸੀ ਸਮੁੱਚੇ ਇਲਾਕੇ ਚੋਂ ਕਿਸਾਨ ਜਥੇਬੰਦੀਆਂ ਸਮਾਜਿਕ ਜਥੇਬੰਦੀਆਂ ਪ੍ਰੈਸ ਵਾਲੇ ਵੀਰ ਸਾਰੇ ਜਿੰਨੇ ਤੁਸੀਂ ਪਹੁੰਚੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਰ ਜੀ ਦਾ ਖਾਲਸਾ ਸ੍ਰੀ ਵਾਹਿਰ ਜੀ ਕੀ ਫਤਿਹ ਸੱਚ ਜਾਣਿਓ ਜਦੋਂ ਫੋਨ ਦੇ ਜਰੀਏ ਕੱਲ ਇਹ ਮੰਦ ਭਾਗੀ ਖਬਰ ਪਹੁੰਚੀ ਇੱਕ ਵਾਰੀ ਫੇਰ ਤੋਂ ਦਿਲੋ ਦਿਮਾਗ ਦੇ ਉੱਤੇ ਉਹੀ ਕਾਲੀ ਸ਼ਾਮ 29 ਮਈ ਦੀ ਅੱਖਾਂ ਦੇ ਸਾਹਮਣੇ ਆਉਣ ਲੱਗ ਗਈ ਅਸੀਂ ਘਰ ਦੇ ਵਿੱਚ ਬੈਠੇ ਆ ਸਹਜੇ ਸ਼ੋਭਦੀਪ ਦੀ ਮਾਂ ਕਹਿੰਦੀ ਐ ਇਹ ਵੀ ਚਲਾ ਗਿਆ ਆ ਵੀ ਵਾ ਗਿਆ ਮੀਰੋ ਇਹ ਗਿਣਤੀ ਅਸੀਂ ਕਦੋਂ ਤੱਕ ਕਰਦੇ ਰਵਾਂਗੇ ਜਿਹੜਾ ਨੌਜਵਾਨ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ ਉਸੇ ਦਾ ਸਿਰ ਕਲਮ ਕਰ ਦਿੱਤਾ ਜਾਂਦਾ ਮੈਂ 59 ਸਾਲ ਦੀ ਉਮਰ ਪੂਗ ਚੁੱਕਿਆ ਪਰੰਤੂ ਜਿੰਨਾ ਕੁਛ ਪੁੱਤ ਦੀ ਮੌਤ ਨੇ ਮਗਰ ਲਿਆ 3 ਸਾਲਾਂ ਨੇ ਸਿਖਾਇਆ ਉਹਨਾਂ 57 ਸਾਲਾਂ ਚ ਨਹੀਂ ਸਿੱਖਿਆ ਕਿਹੋ ਜਿਹੇ ਹਾਲਾਤ ਇੱਕ ਕਤਲ ਤੋਂ ਬਾਅਦ ਉਹਦਾ ਪਰਿਵਾਰ ਹਟਾਉਂਦਾ ਹੈ ਕਿ ਸਾਡੇ ਪੰਜਾਬ ਦੇ ਵਿੱਚ ਕਤਲ ਤੋਂ ਛੋਟੀ ਕੋਈ ਸਜਾਈ ਨਹੀਂ ਰਹੇਗੀ ਰੰਜਿਸ਼ਾਂ ਸਾਡੀਆਂ ਲੱਖ ਹੋ ਸਕਦੀਆਂ ਹਰ ਇੱਕ ਬੰਦਾ ਉਗਣਾ ਨਾਲ ਭਰਿਆ ਹੁੰਦਾ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ ਕਿਤੇ ਨਾ ਕਿਤੇ ਪਰ ਕੀ ਇਹਨਾਂ ਸਭ ਕੁਝ ਦੀ ਸਜ਼ਾ ਕੋਈ ਪਸਤੌਲ ਕਤਲ ਬਸ ਇਹ ਦੂ ਇਦੋਂ ਕੋਈ ਬਹਿ ਕੇ ਗੱਲ ਕਰਨ ਦਾ ਸਮਾਂ ਕੋਈ ਧਿਆਨ ਲਵਾ ਕੇ ਚਾਰ ਬੰਦੇ ਇਕੱਠੇ ਕਰਕੇ ਸਰਕਾਰ ਦੇ ਦਰਬਾਰੇ ਅਰਜੀ ਦੇ ਕੇ ਕੋਈ ਬਦਲ ਨਹੀਂ ਹੋਰ ਕਿਉਂਕਿ ਬਦਲ ਇਸ ਕਰਕੇ ਨਹੀਂ ਜਿਹੜਾ ਸਾਡਾ ਤੰਤਰ ਹੈ ਜਿਹੜੇ ਲੋਕ ਅਸੀਂ ਚੁਣ ਕੇ ਅਕਾਲੀ ਕਾਂਗਰਸ ਨੂੰ ਤੋਂ ਦੁਖੀ ਹੋ ਕੇ ਸਾਡੇ ਮਨ ਦੇ ਵਿੱਚ ਇਹ ਗੱਲ ਆਈ ਸੀ ਸ਼ਾਇਦ ਇਹ ਨਰਜਵਾਰਿਆਂ ਤੋਂ ਖੜਾ ਛੁੱਟੂਗਾ ਤੇ ਆ ਆਮ ਘਰਾਂ ਦੇ ਜਵਾਕ ਭੇਜਦੇ ਆ ਸ਼ਾਇਦ ਕੋਈ ਜਾ ਕੇ ਚੰਚ ਦੀ ਗੱਲ ਕਰਨਗੇ ਪਰ ਇਹਨਾਂ ਨੇ ਕੀ ਕੀਤਾ ਆ ਤੁਹਾਡੇ ਸਾਹਮਣੇ ਆਸੀਂ ਮੀਆਂ ਬੀਵੀ ਵਿਧਾਨ ਸਭਾ ਦੇ ਬਾਹਰ ਕੇ ਜਾ ਕੇ ਬੈਠ ਜਾਂਦੇ ਆ ਪੁੱਤ ਦੇ ਇਨਸਾਫ ਦੀ ਖਾਤਰ ਇਹ ਸਾਰੇ ਐਮਐਲਏ ਹੇੜੇ-ਹੇੜ ਦੰਦ ਕੱਢਦੇ ਦੂਰ ਦੀ ਤੁਰ ਜਾਂਦੇ ਐਂ ਨੀ ਕੁਛ ਨਹੀਂ ਲਿਗਿਆ ਵੀਰੋ ਹਲੇ ਅੱਜ ਮੌਤ ਹੋਈ ਐ ਕੱਲ ਨੂੰ ਤੁਹਾਡੇ ਮਜ਼ਾਕ ਵੀ ਉੱਡਣਗੇ ਉਹ ਸਾਡੀ ਭੈਣ ਜਿਹੜੀ ਅੱਜ ਵਿਧਵਾ ਹੋਈ ਐ ਹਮਦਰਦੀ ਦੀ ਜਗ੍ਹਾ ਤੇ ਉਹਦੇ ਹੁੱਜਾ ਲੱਗਣਗੇ ਆ ਚੋਕਾ ਲੱਗਣਗੇ ਆ ਹਰ ਜਗ੍ਹਾ ਦੇ ਉੱਤੇ ਉਹਨੂੰ ਜਲੀਲ ਕੀਤਾ ਜਾਊਗਾ ਉਹਨੇ ਬੱਚੀ ਨੇ ਕੋਟਾਂ ਭੁਗਤਣੀਆਂ ਮੁਕੱਦਮੇ ਲੜਨੇ ਆ ਤੁਸੀਂ ਦੇਖੋ ਹਲੇ ਤਾਂ ਇਹ ਸ਼ੁਰੂਆਤ ਐ ਮੈਂ ਤੁਹਾਡੇ ਕੋਲੇ ਕੁਝ ਮੈਂ ਪੁੱਤ ਦੇ ਸ਼ਿੰਗਾਰਸ਼ ਲੜਨ ਦੇ ਵਿੱਚ ਕੁਝ ਮੇਥੋਂ ਗਲਤੀਆਂ ਹੋਈਆਂ ਨੇ ਮੈਂ ਤੁਹਾਨੂੰ ਉਹ ਦੱਸਣ ਆਇਆ ਤੁਸੀਂ ਇਹੋ ਜਿਹੇ ਫੈਸਲੇ ਨਾ ਕਰੋ ਜਿਹਹੇ ਮੈਂ ਕਰ ਗਿਆ ਮੇਰਾ ਮਜ਼ਾਕ ਕਢਾਉਂਦਿਆ ਤੁਹਾਡੇ ਮੀਤ ਹਜ਼ਾਰ ਵਰਗੇ ਜਦੋਂ ਗੱਲ ਕਤਲਾ ਨਹੀਂ ਚੱਲਦੀ ਹੈ ਉਹ ਦੂਜੀਆਂ ਸਰਕਾਰਾਂ ਨਾਲ ਅੰਕੜੇ ਦਿੰਦਾ ਕਹਿੰਦਾ ਦੋ ਕਤਲ ਰੋਜ਼ ਦੀ ਦਾ ਪੰਜਾਬ ਦੀ ਕਾਂਗਰਸ ਦੀ ਐਵਰੇਜ ਸੀ ਉਹ ਭਾਈ ਫਿਰ ਉਹ ਮਾਰੇ ਕਰਕੇ ਤੁਹਾਨੂੰ ਲਿਆਂਦਾ ਸੀ ਤੁਸੀਂ ਦਾ ਘਟਾ ਦਿਓ ਤੁਸੀਂ ਸਾਰਿਆਂ ਨੇ ਸਮਝੌਤੇ ਕਰ ਲਏ ਤੁਸੀਂ ਤਾਂ ਉਦੋਂ ਵੀ ਤੁਸੀਂ 10 12 ਤੇ ਲੈ ਕੇ ਇਸ ਐਵਰੇਜ ਨੂੰ ਔਰ ਮਾਰਦੇ ਵੀ ਕਿਹੜਾ ਹੋਂ ਕਤਲ ਹੁੰਦਾ ਕੋਈ ਮੇਰੇ ਵਰਗੇ ਬੁੱਢੇ ਠੇਰੇ ਤੇ ਗੋਲੀ ਮਾਰ ਕੇ ਡੰਗ ਲੈ ਜਾਂਦਾ ਓਏ ਤੁਸੀਂ ਸਾਡਾ ਉਹ ਚਮਕਦਾ ਹੀਰਾ ਮਾਰਦੇ ਹੋ ਜਿਹਨੇ ਹਲੇ ਦੁਨੀਆ ਨੂੰ ਰੋਸ਼ਨ ਕਰਨਾ ਹੁੰਦਾ ਹੈ ਜਿਹੜਾ ਹਲੇ ਆਪਦੇ ਸ਼ੁਰੂਆਤੀ ਪੜਾਮਾਂ ਤੇ ਹੁੰਦਾ ਤੁਸੀਂ ਚੁਣ-ਚੁਣ ਕੇ ਸਾਡੇ ਉਹਨਾਂ ਨੂੰ ਮਾਰਦੇ ਹੋ ਤੁਸੀਂ ਦੀਪ ਸਿੱਧੂ ਨੂੰ ਮਾਰਿਆ ਤੁਸੀਂ ਸੰਦੀਪ ਨੰਗਲੰਬੀਆਂ ਨੂੰ ਮਾਰਿਆ ਤੁਸੀਂ ਮੇਰੇ ਪੁੱਤ ਨੂੰ ਮਾਰਿਆ ਉਹ ਯਾਰ ਕਿੰਨੇ ਕਿ ਕਤਲ ਗਿਣਾਵਾਂ ਹੁਣ ਤਾਂ ਲਿਸਟ ਇੱਡੀ ਲੰਮੀ ਹੋ ਜਾਂਦੀ ਐ ਕਤਲਾਂ ਦੇ ਨਾਂ ਗਿਣਦਿਆਂ ਗਿਣਦਿਆਂ ਔਰ ਸਾਡੇ ਚੁਣੇ ਹੋਏ ਨਮਾਇंदे ਕੀ ਕਹਿੰਦੇ ਐ ਇਹ ਇੱਕ ਐਵਰੇਜ ਐ ਲਾਅ ਐਂਡ ਆਰਡਰ ਦੇ ਵਿੱਚ ਕਹਿੰਦੇ ਕੋਈ ਫਰਕ ਨਹੀਂ ਐ ਹੁਣ ਏਡਾ ਵੱਡਾ ਕਤਲ ਹੋ ਗਿਆ ਜਸਟਿਸ ਕਦ ਐ ਜਸਟਿਸ ਕਦ ਐ ਕਿਸਾਨੂੰ ਸੁਖਵਿੰਦਰ ਬਾਈ ਮਿਲ ਜੂਗਾ ਨਹੀਂ ਮਿਲਣਾ ਨਾ ਜਦੋਂ ਮਿਲਣਾ ਹੀ ਨਹੀਂ ਫਿਰ ਜਸਟਿਸ ਕਦ ਆ ਮਿਲੂਗਾ ਸਾਨੂੰ ਅਸੀਂ ਚਾਹੁੰਦੇ ਐ ਸਿਸਟਮ 'ਚ ਸੁਧਾਰ ਦੀ ਗੱਲ ਅਸੀਂ ਚਾਹੁੰਦੇ ਐ ਇਹਨਾਂ ਦੀ ਸਜ਼ਾ ਜਿਹੜੀ ਉਹਨੂੰ ਠੁਕਮੀ ਕੀਤਾ ਜਾਵੇ ਯਾਰ ਇਹ ਕਿ ਕਤਲ ਦੀ ਸਜ਼ਾ ਕੀ ਹੈ 302 ਦਾ ਪਰਚਾ ਦਰਜ ਹੋ ਜੂ ਜਿਮਨੀਆ ਲਿਖਣਗੇ ਲਲਾ ਪਾਪਾ ਕਰਕੇ ਅਦਾਲਤ ਚ ਰੱਖ ਦੇਣਾ ਉਦੋਂ ਮਗਰੋਂ 5 ਸਾਲਾਂ ਬਾਅਦ ਤਾਂ ਕਾਨੂੰਨ ਕਹਿੰਦੀ ਹੈ ਜੇ ਉਹ ਸਰਕਾਰੀ ਵਕੀਲ ਆਪਦਾ ਵੀ ਨਾ ਕਰੇ ਸਰਕਾਰ ਵਕੀਲ ਦੇ ਕੇ ਉਹਦੀ ਜ਼ਮਾਨਤ ਕਰ ਦਿੰਦੀ ਹੈ ਯਾਰ ਇੱਕ ਪਾਸੇ ਬਾਈ ਸਿਕੰਦਰ ਦਾ ਪਰਿਵਾਰ ਰੁਲ ਗਿਆ ਦੂਜੇ ਪਾਸੇ ਨੇ 4 ਸਾਲ ਜੇਲ੍ਹ ਚ ਲਾਉਨੇ ਉਦੋਂ ਮਗਰੋਂ ਫੇਰ ਆ ਜੂ ਐ ਨਹੀਂ ਪਤਾ ਉਹ ਤੋਂ ਪਹਿਲਾਂ ਜੇਲ੍ਹ ਨਹੀਂ ਹੈਗੀ ਅੱਗੇ ਹੋਸਟਲ ਨੇ ਉੱਥੇ ਆ ਕੇ ਬੈਠੇ ਨੇ ਜੱਗੂ ਭਗਵਾਨ ਪੁਰੀਏ ਵਰਗੇ ਲੌਰੈਂਸ ਵਰਗੇ ਪਤਾ ਨਹੀਂ ਹੁਣ ਤੱਕ ਕਿੰਨੇ ਲੌਰੈਂਸ ਹੈ ਹੁਣ ਤਾਂ ਗਿਣੇ ਵੀ ਨਹੀਂ ਜਾਂਦੇ ਕਿੰਨੇ ਬੈਠੇ ਆ ਇੱਕ ਕਤਲ ਤੋਂ ਬਾਅਦ ਹੁਣ ਗੈਂਗਸਟਰ ਬਾਦ ਨਹੀਂ ਹੈਗਾ ਪੇਸ਼ਾ ਬਣ ਗਿਆ ਧੰਦਾ ਬਣ ਗਿਆ ਜਿਹਦੇ ਵਿੱਚ ਸਾਡੇ ਰਾਜਨੀਤਿਕ ਲੋਕ ਰਲੇ ਹੋਏ ਨੇ ਤੁਹਾਡੇ ਸਾਹਮਣੇ ਮੈਂ ਦੱਸਦਾ ਜਿਹੜੀ ਅੱਜ ਦੀ ਇਹ ਘਟਨਾ ਹੋਈ ਹੈ ਤੁਸੀਂ ਮੇਰੇ ਪੁੱਤ ਦੀ ਘਟਨਾ ਦੇ ਨਾਲ ਕੰਪੈਰੀਸ਼ਨ ਕਰਕੇ ਦੇਖੋ ਸੇਮ ਹੈ ਇਲੈਕਸ਼ਨ ਹੁੰਦੇ ਆ ਚੰਡੀਗੜ੍ਹ ਕੱਲਾ ਛੱਡਦਾ ਮੈਂ ਐਸਐਸਪੀ ਨੂੰ ਜਾ ਕੇ ਮਿਲਿਆ ਉਹਨੂੰ ਘਰੇ ਲਿਆ ਕੇ ਤਾਂ ਛੱਡ ਦਿਓ ਜੀ ਰਾਤ ਕੋ ਛੱਡਤਾ ਕਿਸੇ ਨੇ ਗੱਲ ਨਹੀਂ ਸੁਣੀ ਫਿਰ ਉਸ ਤੋਂ ਮਗਰੋਂ ਸਿਕਿਉਰਿਟੀ ਵਿਡਰਾ ਕਰਤੀ ਨਿਹੱਥਾ ਕਰਤਾ ਸਖਵਿੰਦਰ ਬਾਈ ਦਾ ਅਸਲਾ ਜਮ੍ਹਾਂ ਕਰ ਲਿਆ ਨਿਹੱਥਾ ਕਰਤਾ ਇਹ ਮਗਰ ਲੱਗੇ ਹੋਏ ਨੇ ਪਹਿਲਾਂ ਉਹ ਤੋਂ ਸਭ ਕੁਝ ਵਿਡਰਾ ਕਰਦੇ ਐ ਫਿਰ ਜਦੋਂ ਉਹਨੂੰ ਦੇਖ ਲੈਂਦੇ ਵੀ ਹੁਣ ਜਮ੍ਹਾਂ ਇਕੱਲਾ ਹੈ ਹੁਣ ਜਦੋਂ ਹੁਣ ਜਿਹੜਾ ਮਰਜੀ ਦੁੱਕੀ ਦਾ ਗੈਂਗਸਟਰ ਭੇਜ ਦੋ ਉਹ ਗੋਲੀ ਮਾਰ ਕੇ ਤੁਰ ਜੂ ਹੁਣ ਵੀਰੋ ਜਿਹਦੇ ਨਾਲ ਤਾਂ ਹੁੰਦੀ ਐ ਲਾਕਡਟ ਵੇਲਾਕ ਵੇਲਾ ਵੇਖ ਕੇ ਲੰਘ ਜਾਗੇ ਘਰ ਮੂਰਤੀ ਦਾ ਜਾਵਾਂਗੇ ਇਕੱਲੇ ਇਕੱਲੇ ਨਾ ਜਾਵਾਂਗੇ ਹੁਣ ਜਿਹਦਾ ਐ ਨਹੀਂ ਪਤਾ ਤੁਸੀਂ 50 ਜਣੇ ਖੜੋ ਕਿਹੜਾ ਪਿਸਤੌਲ ਕੱਢੂ ਕੱਢ ਕੇ ਗੋਲੀ ਮਾਰਦੂ ਉਹਦਾ ਕੀ ਹੱਲ ਹੈ ਬਾਈ ਜੀ ਕਾਦੇ ਤੋਂ ਬਚਤ ਕਰਾਂਗੇ ਇਹਨਾਂ ਦਾ ਮਾਹੌਲ ਹੀ ਉਹ ਜਾ ਸਿਰਜਤਾ ਹਰੇਕ ਲੀਲੀ ਬੀਲੀ ਜਿਹੜੀ ਹਰੇਕ ਕੋਲੇ ਪਿਸਤੌਲ ਹੈ ਕੰਮ ਕੋਈ ਹੈ ਨਹੀਂ ਹਰਾਮ ਦਾ ਖਾਣਾ 24 ਘੰਟੇ ਔਰ ਸਭ ਤੋਂ ਵੱਧ ਨਿਗਾ ਕਿੰਨਾ ਤੇ ਹੈ ਜਿਹਦੇ ਬਜਵਾਕ ਚੰਗੀ ਲਾਈਨ ਤੇ ਹੈ ਜਿਹਦਾ ਜਵਾਕ 4 ਪੈਸੇ ਕਮਾ ਕੇ ਘਰੇ ਵੜਦੇ ਉਹਦੀ ਮੌਤ ਸਭ ਤੋਂ ਨੇੜੇ ਆ। ਇਹ ਚਾਉਂਦੇ ਹੀ ਇਹੀ ਹੈ। ਹੁਣ ਮੈਨੂੰ ਐ ਦੱਸੋ ਗੈਂਗਸਟਰ ਬਾਤ ਤੇ ਨਸ਼ੇ ਦੇ ਤਸਕਰ ਇਹ ਇੱਕੋ ਸਿੱਕੇ ਦੇ ਦੋ ਪਹਿਲੂ ਆ ਵੀਰੋ। ਜੇ ਤੁਸੀਂ ਕਹੋਗੇ ਨਸ਼ਾ ਬੰਦ ਹੋ ਜੂ ਗੈਂਗਸਟਰ ਰਹਿਣਗੇ ਜਾਂ ਗੈਂਗਸਟਰ ਰਹਿਗੇ ਤਾਂ ਨਸ਼ਾ ਇਹ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ। ਨਸ਼ਾ ਵੇਚਦਾ ਕੌਣ ਹੈ? ਛਿੱਤਰ ਵਾਲਾ ਬੰਦਾ ਤਾਂ ਨਸ਼ਾ ਵੇਚਦਾ ਹੈ। ਮੇਰੇ ਵਰਗਾ ਲੈ ਕੇ ਤੁਰੂਗਾ ਇੱਥੇ ਜਾ ਕੇ ਬਾਹ ਨੂੰ ਵਟਾ ਦੇ ਲੂ ਮਲਾਜ਼ਮ ਜਾ ਕੇ। ਸੋ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਬੜੇ ਤਰੀਕੇ ਦੇ ਨਾਲ ਜੇਲ੍ਹਾਂ ਦੇ ਵਿੱਚੋਂ ਇਹ ਸਾਰੇ ਸਿਸਟਮ ਨੂੰ ਮੈਨੀਪੂਲੇਟ ਕੀਤਾ ਜਾਂਦਾ ਹੈ ਪਹਿਲਾਂ ਸਾਡੇ ਜਵਾਕ ਬੇਕਾਰ ਕੀਤੇ ਜਾਂਦੇ ਆ ਫਿਰ ਉਹਨਾਂ ਦੀ ਔਕਾਤ ਨੂੰ ਖਰੀਦਾ ਜਾਂਦਾ ਉਹ ਫਿਰ ਸਿਆਸੀ ਨਿਸ਼ਾਨੇ ਫੁੰਡੇ ਜਾਂਦੇ ਆ ਉਹੀ ਕਤਲ ਤੁਹਾਡੇ ਸਾਹਮਣੇ ਜਿਹੜਾ ਇਹ ਹੋਇਆ ਮੈਂ ਕਹਿੰਦਾ ਜੇ ਮੇਰੇ ਜਵਾਕ ਦੀ ਅੱਜ ਜਾਂਚ ਢੰਗ ਨਾਲ ਹੋ ਜੇ ਸਿਆਸੀ ਲੀਡਰ ਤੁਹਾਡੇ ਸਾਹਮਣੇ ਆ ਜਾਣਗੇ ਜੇ ਅੱਜ ਸੁਖਵਿੰਦਰ ਦੇ ਕਤਲ ਦੀ ਜਾਂਚ ਜਿਹੜੀ ਅੱਗੇ ਨਹੀਂ ਵਧਣੀ ਜਿਹੜਾ ਮੇਰੇ ਨੂੰ ਖਸ਼ ਹੈ ਜਦੋਂ ਤੁਸੀਂ ਇੱਥੋਂ ਲੈ ਚੱਕ ਲਈ ਉਹਦੋਂ ਬਾਅਦ ਤੁਹਾਡਾ ਮਸਲਾ ਖਤਮ ਤੁਸੀਂ ਕੱਲੀਆਂ ਦਫ਼ਤਰਾਂ ਦੇ ਗੇੜੇ ਮਾਰਨ ਜੋਗੇ ਰਹਿ ਜਾਓਗੇ ਕਿਸੇ ਨੇ ਤੁਹਾਡੀ ਗੱਲ ਨਹੀਂ ਪੁੱਛਣੀ ਆ ਤੁਹਾਡੇ ਸਾਹਮਣੇ ਖੜਾ ਵਿਧਾਨ ਸਭਾ ਚ ਜਾ ਕੇ ਬਹਿ ਗਿਆ ਮੰਤਰੀ 25 ਫੁੱਟ ਦੀ ਦੂਰੀ ਦੇ ਬੈਠਾ ਸੀ ਮੁੱਖ ਮੰਤਰੀ ਉਹਨੇ ਇੱਕ ਇਹ ਨਹੀਂ ਕਿਹਾ ਬਜ਼ੁਰਗ ਜੋੜਾ ਯਾਰ ਤਰਸ ਦੇ ਆਧਾਰ ਦੇ ਉੱਤੇ ਉਹਨੂੰ ਅੰਦਰ ਬਿਠਾ ਕੇ ਚਾਹ ਦਾ ਕੱਪੀ ਪਿਆ ਦੂ ਦੁਖੀ ਨੇ ਦੁਨੀਆ ਉਹ ਜਿਹੜੀ ਹੈ ਦੀ ਭੜਕ ਨਹੀਂ ਕੋਈ ਤਰਸ ਨਹੀਂ ਕਰਦਾ ਵੀਰ ਮੇਰੋ ਆ ਤਾਂ ਅਸੀਂ ਇਹੋ ਜਿਹੇ ਭੰਡਾ ਲਿਆ ਕੇ ਬਿਠਾਤੇ ਜਿਨ੍ਹਾਂ ਦਾ ਕੰਮ ਹੋਣਾ ਸੀ ਸਾਨੂੰ ਬੇਕੂਬ ਬਣਾ ਕੇ ਸੱਤਾ ਲੈ ਗਏ ਹੁਣ ਵੀ ਸੋਚ ਲਿਓ ਮੀਤ ਹੇਅਰ ਦੀਆਂ ਜਿਹੜੇ ਜੇ ਵਿਧਾਨ ਸਭਾ ਦੇ ਵਿੱਚ ਬੋਲਦੇ ਆ ਧਿਆਨ ਰੱਖਿਆ ਕਰੋ ਬੰਦੇ ਦੀ ਸੋਚ ਇੱਕ ਸ਼ਬਦ ਤੋਂ ਪਤਾ ਲੱਗ ਜਾਂਦੀ ਹੈ ਤੁਸੀਂ ਭੋਲਿਓ ਫੇਰ ਇਲੈਕਸ਼ਨ ਦੇ ਵੇਲੇ ਕੁਝ ਹੋਰ ਸਿਸਟਮ ਬਣ ਜਾਂਦਾ ਤੁਸੀਂ ਉਹਨਾਂ ਦੇ ਮਗਰ ਲੱਗ ਚੱਕਦੇ ਜਦੋਂ ਇੱਕ ਵਾਰ ਐਮਐਲਏ ਬਣਦਾ ਦੂਜੀ ਵਾਰ ਤੁਸੀਂ ਐਮਪੀ ਬਣਾਤਾ ਉਹ ਬਾਈ ਜਿਹੜਾ ਮੇਰੇ ਪੁੱਤ ਦੇ ਕਤਲ ਦੇ ਵਿੱਚ ਸੀ ਜਿਹੜੇ ਬੰਦੇ ਨੇ ਇਹ ਗੱਲ ਲਿਖੀ ਸੀ ਕਿ ਅੱਜ ਮਾਨਸਾ ਚ ਢੇਰੀ ਆਉਗੀ ਉੱਤੇ ਐਫ ਆਈ ਆਰ ਵੀ ਹੋਈ ਪਰ ਆ ਤੁਹਾਡੇ ਚੁਣੇ ਹੋਏ ਲੀਡਰ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਇਹ ਅਥਾਰਟੀ ਨੇ ਪਰ ਉੱਥੋਂ ਛੱਡਤਾ ਅੱਜ ਤੱਕ ਪੁਲਿਸ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਉਹਨੂੰ ਕੇਸ ਚੋਂ ਬਾਹਰ ਕਰਤਾ ਕੋ ਅੰਦਰ ਹੈ ਜਦ ਕਿ ਮੈਨੂੰ ਪਤਾ ਹੈ ਵੀ ਉਹਨੂੰ ਬਾਹਰ ਕਰਤਾ ਕਲੀਨ ਚਿੱਟ ਦੇ ਤੇ ਉਹ ਬੰਦਾ ਵਿਦੇਸ਼ ਵੀ ਨਿਕਲ ਗਿਆ ਹਾਂ ਪ੍ਰਮਾਤਮਾ ਜਿਹੜਾ ਮਰਜ਼ੀ ਸਜ਼ਾ ਦੇ ਦੇ ਪਰ ਇਸ ਪੁਲਿਸ ਤੋਂ ਕੋਈ ਵੀ ਇਦਾਂ ਰੱਖਿਓ ਕਿ ਕੋਈ ਪੁਲਿਸ ਦਾ ਆਪਣਾ ਕੋਈ ਵजूद ਨਹੀਂ ਹੁੰਦਾ ਉਹ ਚੱਲਦੇ ਆ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ ਮੈਂ ਮੇਰੇ ਪੁੱਤ ਦੇ ਕੇਸ ਨੂੰ ਲੈ ਕੇ ਕਈ ਵਾਰੀ ਇਹ ਗੱਲ ਮਹਿਸੂਸ ਕੀਤੀ ਹੈ ਕਈ ਅਫਸਰਾਂ ਦੀਆਂ ਅੱਖਾਂ ਨੰਮ ਹੁੰਦੀਆਂ ਨੇ ਜਦੋਂ ਮਾਦ ਨੂੰ ਮਿਲਦਾ ਉਹਨਾਂ ਨੂੰ ਬੇਹੱਦ ਦੁੱਖ ਵੀ ਹੈ ਇਸ ਗੱਲ ਦਾ ਵੀ ਯਾਰ ਇਸ ਬੰਦੇ ਨਾਲ ਬਹੁਤ ਮਾਰੀ ਹੋਈ ਹੈ ਉਹ ਵੀਰੋ ਜਦੋਂ ਅਸੀਂ ਲੇਬਰ ਕਲਾਸ ਤੋਂ ਉੱਠ ਕੇ ਜਿੱਥੋਂ ਤੱਕ ਅਸੀਂ ਪਹੁੰਚੇ ਜਦੋਂ ਬੂਟਾ ਫਲ ਦੇਣ ਲੱਗਿਆ ਜੜ ਕੱਟ ਕੇ ਉਹ ਮਾਰੀ ਪਰਲੇ ਪਸ ਘਰੇ ਜੋਾਕ ਦਾ ਵਿਆਹ ਰੱਖਿਆ ਹੋਇਆ ਹੈ ਔਰ ਇਹਨਾਂ ਨੇ ਕਤਲ ਕਰਕੇ ਸਾਡੇ ਕਤਲ ਨੂੰ ਇਸ ਤਰ੍ਹਾਂ ਕਰਤਾ ਹੁਣ ਤੁਸੀਂ ਮੇਰਾ ਕਦੇ ਇੰਸਟਾ ਦਾ ਪੇਜ ਖੋਲ ਕੇ ਦੇਖੋ ਪਿਛਲੇ 10 ਦਿਨਾਂ ਦੇ ਵਿੱਚ ਆਹੀ ਸੋਪੂ ਗਰੁੱਪ ਨੇ ਮੇਰੀ ਧੀ ਭੈਣ ਇੱਕ ਕੀਤੀ ਹੋਈ ਹੈ ਮੈਨੂੰ ਇੰਦਰਾ ਗਾਂਧੀ ਦਾ ਪੁੱਤ ਤੱਕ ਕਹਿ ਰਿਹਾ ਜਿਵੇਂ ਉਹ ਮਾਰੀਏ ਤੇਰਾ ਉਹ ਤੂੰ ਬੁਰਾ ਹਾਲ ਕਰਕੇ ਮਾਰਾਂਗੇ ਮੈਂ ਮਾਨਸਾ ਕੰਪਲੇਂਟ ਦਿੱਤੀ ਹੈ ਉਹ ਵੀ ਫਾਇਲ ਕਰਤੀ ਅੱਜ ਕਿਉਂਕਿ ਇਹਨਾਂ ਦਾ ਕੋਈ ਹੱਲ ਨਹੀਂ ਮੈਂ ਅੱਜ ਦੇ ਇਸ ਭਰਾ ਦੀ ਇਹ ਜਮੀਨ ਅੱਜ ਇਥੋਂ ਦੇ ਪਿੰਡ ਦੀ ਖੂਨ ਦੇ ਨਾਲ ਲਤਫਤ ਹੋਈ ਹੋਈ ਐ ਅੱਜ ਮੈਂ ਤੁਹਾਨੂੰ ਇੱਥੇ ਖੜ ਕੇ ਗੱਲ ਕਹਿਣਾ ਸਰਕਾਰੇ ਜੇ ਤੂੰ ਨਾ ਸੰਭਲੀ ਤਾਂ ਪੰਜਾਬ ਦਾ ਨੇਪਾਲ ਬਣਦੇ ਨੂੰ ਟਾਈਮ ਨਹੀਂ ਲੱਗਣਾ ਅਸੀਂ ਯੱਕੇ ਪਏ ਆ ਹੁਣ ਅਸੀਂ ਘਰੋਂ ਬਾਹਰ ਨਿਕਲਾਂਗੇ ਫਿਰ ਉਹ ਸਾਡੇ ਕੋਲੇ ਹੱਲ ਕੀ ਰਹਿ ਗਿਆ ਸਾਡੀ ਸੁਣਵਾਈ ਕਿਤੇ ਨਹੀਂ ਸਾਡੀ ਕਿਤੇ ਅਦਾਲਤਾਂ ਦੇ ਵਿੱਚ ਤੁਸੀਂ ਨਹੀਂ ਸਾਨੂੰ ਜਾਣ ਦਿੰਦੇ ਚਾਰ ਸ਼ਫੇਰੇ ਤੁਹਾਡੇ ਗੁੰਡੇ ਟੋਲੇ ਬਣਾਈ ਫਿਰਦੇ ਆ ਜਰ ਆਂ ਬੰਦਾ ਸ਼ਰੀਬ ਬੰਦਾ ਜਾਵੇ ਤਾਂ ਜਾਵੇ ਕਿੱਥੇ ਦੱਸੋ ਕਤਲ ਤੇ ਕਤਲ ਕਤਲ ਤੇ ਕਤਲ ਰੋਜ਼ ਫੋਨ ਦੀ ਸਕਰੀਨ ਤੋਂ ਡਰ ਲੱਗਣ ਲੱਗ ਗਿਆ ਰੋਜ਼ ਇਹੋ ਜਿਹੀ ਇੱਕ ਕਤਲ ਦੀ ਖਬਰ ਆਉਂਦੀ ਹੈ ਤਾਂ ਜਿਹੜੀ ਤੁਸੀਂ ਸਾਰੀ ਕਮੇਟੀ ਹੈ ਮੈਂ ਤੁਸੀਂ ਬੜੇ ਸਿਆਣੇ ਹੋ ਸੂਝਵਾਨ ਹੋ ਪਰਿਵਾਰ ਨੂੰ ਨਹੀਂ ਪਤਾ ਲੱਗਦਾ ਹੁੰਦਾ ਇਹਨਾਂ ਕੰਮਾਂ 'ਚ ਪਰਿਵਾਰ ਦੇ ਸਿਰ ਤੇ ਹੱਥ ਤੁਸੀਂ ਰੱਖਣਾ ਜਿਹੜੀ ਕਮੇਟੀ ਬਣਾਉਂਗੇ ਜਿਹੜੇ ਫੈਸਲੇ ਲਾਉਂਗੇ ਕਿਉਂਕਿ ਮੈਨੂੰ ਵੀ ਮੈਂ ਕਮਲਿਆ ਵਾਂਗੂ ਹਾਂ ਕਹੀ ਗਿਆ ਹਾਂ ਕਹੀ ਗਿਆ ਮੈਂ ਕੁਝ ਗਲਤੀਆਂ ਹੋਈਆਂ ਜਿਹੜੀਆਂ ਮੈਨੂੰ ਮਗਰੋਂ ਭੁਗਤਣੀਆਂ ਪੈ ਰਹੀਆਂ ਨੇ ਤੁਸੀਂ ਉਹ ਗਲਤੀਆਂ ਨਾ ਕਰਿਓ ਜਿੱਦਾਂ ਤੁਹਾਡੀ ਜਿਹੜੀ ਬਾਡੀ ਐ ਸੁਖਵਿੰਦਰ ਤਾਂ ਅੱਜ ਮਿੱਟੀ ਚ ਬਲੀਨ ਹੋ ਗਿਆ ਹੁਣ ਬਾਡੀ ਦਾ ਮੋਹ ਨਾ ਕਰਿਓ ਹੁਣ ਹੁਣ ਆਪਦੇ ਜਿਹੜੇ ਇਰਾਦੇ ਆ ਉਹਨਾਂ ਨੂੰ ਸਖਤ ਰੱਖਿਓ ਅਸੀਂ ਤੁਹਾਡੇ ਨਾਲ ਆ ਵੀਰੋ ਜਿੰਨੀ ਜੋਗਾ ਅੱਧੀ ਰਾਤ ਬੋਲ ਮਾਰਾਂਗੇ ਕਮੇਟੀ ਵਾਲੋ ਤੁਹਾਡੇ ਕੋਲੇ ਆ ਕੇ ਹਾਜ਼ਰ ਹੋਊਗਾ ਕੋਈ ਸ਼ਬਦ ਫੇਰ ਵੀ ਮੈਂ ਬੰਦ ਘੱਟ ਕੇ ਗਿਆ ਹਾਂ ਮੈਂ ਕਿਉਂਕਿ ਸੱਥਰ ਐ ਮੈਂ ਵੀ ਭਾਵਕ ਹੋ ਜਾਂਦਾ ਐ ਗੁੱਸਾ ਇਹ ਨਾ ਜਿਆਦਾ ਆ ਜਾਂਦਾ ਵੀ ਪਤਾ ਨਹੀਂ ਲੱਗਦਾ ਇਹ ਕਈਏ ਕੀ ਇਹਨੂੰ ਹੁਣ ਕੀ ਰੱਬ ਦਾ ਭਾਣਾ ਕਹੀਏ ਅਰਦਾਸਾਂ ਵੀ ਹੋਣਗੀਆਂ ਧਾਰਮਿਕ ਰਸਮਾਂ ਵੀ ਹੋਣਗੀਆਂ ਭਾਈ ਭਾਣਾ ਮੰਨੋ ਭਾਣਾ ਜਰ ਜੇ ਰੱਬ ਕਰੇ ਤਾਂ ਮੰਨ ਲੀਏ ਜਦੋਂ ਬੰਦਾ ਕਰਦਾ ਕਿਵੇਂ ਮੰਨੀਏ ਕੋਈ ਐਕਸੀਡੈਂਟ ਹੋ ਜਾਂਦਾ ਕੋਈ ਬਿਮਾਰੀ ਲੱਗ ਜਾਂਦੀ ਕੋਈ ਦੁਰਘਟਨਾ ਤੇ ਸ਼ਿਕਾਰ ਹੋ ਜਾਂਦਾ ਅਸੀਂ ਸਾਰੇ ਕਹਿੰਦੇ ਭਾਈ ਲਿਖੀ ਇੰਨੀ ਸੀ ਇਹ ਮਨੁੱਖੀ ਗਲਤੀ ਨਹੀਂ ਇਹ ਸਾਜਸ਼ਾ ਨੇ ਸਾਰੀਆਂ ਇਹਨਾਂ ਨੂੰ ਕਦ ਤੱਕ ਅਸੀਂ ਦਫ਼ਨ ਕਰਦੇ ਰਵਾਂਗੇ ਤੋ ਸੋ ਅਸੀਂ ਲੜਾਈ ਲੜਾਂਗੇ ਪੂਰੇ ਜੋਰ ਨਾਲ ਲੜਾਂਗੇ ਜਿਹੜਾ ਤੁਹਾਡਾ ਪਹਿਲਾ ਫੈਸਲਾ ਹੈ ਉਹ ਤੁਹਾਡੇ ਸਾਰੇ ਕੇਸ ਦੀ ਨਹੀਂ ਜਿਹੜੀ ਭੂਮਿਕਾ ਦੱਸ ਦੂਗਾ ਵੀ ਤੁਸੀਂ ਅੱਗੇ ਕਿੰਨੀ ਕੁ ਦੂਰ ਜਾਓਗੇ ਅੱਜ ਵਾਲਾ ਫੈਸਲਾ ਕਮਜ਼ੋਰ ਨਾ ਕਰ ਲੋ ਕਿਤੇ ਮੱਥੇ ਨੂੰ ਬੇਨਤੀ ਕਰਦਾ ਹੋਇਆ ਕੋਈ ਸ਼ਬਦ ਭਾਵਕ ਹੋਇਆ ਵੱਧ ਘੱਟ ਕਹਿ ਗਿਆ ਹਮਾ ਸੰਗਤ ਮਾਫ ਕਰਨ ਯੋਗ ਹੈ ਵਾਹਿਰੂ ਜੀ ਦਾ ਖਾਲਸਾ ਵਾਹਿਰੂ ਜੀ ਕੀਫਤ